ਜਿਵੇਂ ਕੋਈ ਦਰਜੀ ਕੱਪੜੇ ਨੂੰ ਨਾਪ ਕੇ, ਕੱਟ ਕੇ ਸਰੀਰ ਦਾ ਕੱਪੜਾ ਪਹਿਨਣ ਵਾਸਤੇ ਤਿਆਰ ਕਰ ਦਿੰਦਾ ਹੈ, ਇਸੇ ਤਰ੍ਹਾਂ ਹੀ ਮਾਤਾ ਪਿਤਾ ਦੇ ਸੰਜੋਗ ਕਰਕੇ, ਕਰਮਾਂ ਦੇ ਸੰਜੋਗ ਕਰਕੇ ਪਰਮਾਤਮਾ ਨੇ ਇਹ ਸਰੀਰ ਬਣਾਇਆ ਹੈ। 3.5 ਹੱਥ ਦਾ ਸਰੀਰ ਮਿਣ ਕੇ ਬਣਾਇਆ ਹੈ, ਜੋ ਕਿ ਆਤਮਾ ਨੂੰ ਢਕਣ ਵਾਸਤੇ ਹੈ। ਪਰ ਇਹ ਅਗਿਆਤ ਜੀਵ ਇਸ ਕੱਚੀ ਦੇਹ ਦੇ ਨਾਲ ਹੀ ਪਰਚਿਆ ਰਹਿੰਦਾ ਹੈ। ਇਹ ਸਰੀਰ ਨੇ ਨਾਸ਼ ਹੋ ਜਾਣਾ ਹੈ। ਜਿਵੇਂ ਕੱਚੇ ਘੜੇ ਵਿੱਚ ਪਾਣੀ ਪਾ ਦਈਏ, ਕੱਚਾ ਘੜਾ ਖੁਰ ਜਾਂਦਾ ਹੈ। ਸਤਿਗੁਰੂ ਗੁਰਬਾਣੀ ਵਿੱਚ ਕਹਿੰਦੇ ਨੇ, ਕਾਚੀ ਗਾਗਰ ਨੀਰ ਪਰਤ ਹੈ, ਏਆ ਤਨ ਕੀ ਇਹ ਵਡਾਈ। ਇਹ ਸਰੀਰ ਨੇ ਇੱਕ ਦਿਨ ਵਿਨਸ ਜਾਣਾ ਹੈ, ਪਰ ਇਹ ਕਮਲਾ ਮਨੁੱਖ ਸਦਾ ਹੀ ਇਸ ਸਰੀਰ ਨੂੰ ਬੜਾ ਸਾਂਭ ਸਾਂਭ ਕੇ ਰੱਖਦਾ ਹੈ। ਪਰ ਇਹ ਤੇ ਕੇਵਲ ਤੇ ਕੇਵਲ ਉਸ ਅਕਾਲ ਪੁਰਖ ਵਾਹਿਗੁਰੂ ਨੇ ਇਸ ਆਤਮਾ ਨੂੰ ਢੱਕਣ ਵਾਸਤੇ ਕੇਵਲ ਤੇ ਕੇਵਲ ਕੱਪੜਾ ਬਣਾਇਆ ਸੀ, ਜਿਸ ਨੇ ਸਦੀਵ ਕਾਲ ਤੱਕ ਟਿਕਿਆ ਨਹੀਂ ਰਹਿਣਾ। ਸੋ।